ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਯਹ ਖੰਡਰ ਹੀ ਕਹਿ ਰਹਾ ਹੈ। ਰੂਪਨਗਰ ਸ਼ਹਿਰ ਦੇ ਗਾਂਧੀ ਚੌਂਕ ਦੇ ਰੌਣਕਾਂ ਭਰੇ ਬਾਜ਼ਾਰ ਦਾ ਦ੍ਰਿਸ਼, ਇੱਕ ਤਿੰਨ ਮੰਜ਼ਲੀ ਹਵੇਲੀ ਜਿਸ ਦੇ ਮੱਥੇ ਤੇ ਕਿਸੇ ਹੁਨਰਮੰਦ ਬੁੱਤ ਤਰਾਸ਼ ਦਾ ਘੜਿਆ ਸੰਗਮਰਮਰੀ ਪੱਥਰ ਤੇ ਪੱਥਰ ਤੇ ਉਕਰਿਆ ਹੋਇਆ ਪ੍ਰਕਾਸ਼ ਭਵਨ। ਸਮੇਂ ਦੇ ਥਪੇੜਿਆਂ ਨੇ ਇਸ ਇਮਾਰਤ ਦਾ ਰੰਗ ਇਸ ਦੇ ਮਾਇਨਿਆਂ ਸਮੇਤ ਕਸਮੈਲਾ ਕਰ ਦਿੱਤਾ ਹੋਇਆ ਹੈ। ਇੱਥੇ ਨਾ ਤਾਂ ਹੁਣ ਕੁਝ ਪ੍ਰਕਾਸ਼ ਵਰਗਾ ਹੈ ਤੇ ਨਾ ਹੀ ਕੁਝ ਭਵਨ ਵਰਗਾ। ਜੇ ਕੁਝ ਹੈ ਤਾਂ ਉਹ ਹੈ ਸ਼ਮਸ਼ਾਨ ਘਾਟ ਵਰਗੀ ਚੁੱਪ, ਸੜਾਨ ਤੇ ਸਾਹ ਲੈਂਦੀਆਂ ਹੋਈਆਂ ਦੋ ਲਾਸ਼ਾਂ, ਲਕਸ਼ਮੀ ਦੇਵੀ ਤੇ ਉਸ ਦੀ ਧੀ ਰੇਣੂ ਸ਼ਰਮਾ। ਯਹ ਖੰਡਰ ਹੀ ਕਹਿ ਰਹਾ ਹੈ ਇਮਾਰਤ ਕੀ ਬੁਲੰਦੀਆਂ ਕੀ ਦਾਸਤਾਂ। ਪਿਛਾਂਹ ਝਾਤ ਮਾਰੀਏ ਤਾਂ ਇਸ ਦੇ ਮਾਲਕ ਘਨਸ਼ਾਮ ਸ਼ਰਮਾ ਨੇ ਇਸ ਨੂੰ ਬੜੀਆਂ ਰੀਝਾਂ ਨਾਲ ਉਸਾਰਿਆ ਸੀ। ਪਰਿਵਾਰ ਲਈ ਇੱਥੇ ਸਭ ਸੁੱਖ ਸਹੂਲਤਾਂ ਮੌਜੂਦ ਸਨ। ਘਨਸ਼ਾਮ ਸ਼ਰਮਾ ਦੇ ਦੋ ਪੁੱਤਰ ਰਾਜੂ ਤੇ ਪ੍ਰਦੀਪ ਤੇ ਉਹਨਾਂ ਦੀ ਲਾਡਲੀ ਭੈਣ ਰੇਣੂ ਆਪਣੇ ਬਾਪ ਦੇ ਸਿਰ ਤੇ ਬੇਫਿਕਰੀ ਦੀ ਜ਼ਿੰਦਗੀ ਜੀ ਰਹੇ ਸਨ। ਪੰਡਤ ਘਨਸ਼ਾਮ ਦਾ ਕਰਿਆਨੇ ਦੇ ਥੋਕ ਦਾ ਕਾਰੋਬਾਰ ਲੱਖਾਂ ਵਿੱਚ ਸੀ। ਰਿਸ਼ਤੇਦਾਰ, ਮਿੱਤਰ, ਸਨੇਹੀ ਉਸ ਨਾਲ ਵਰਤ ਵਰਤਾਰਾ ਪਾਉਣਾ ਫਖਰ ਸਮਝਦੇ ਸਨ। ਕਿਸੇ ਕਿਸਮ ਦੀ ਕੋਈ ਘਾਟ ਨਹੀਂ ਸੀ। ਪਰਿਵਾਰ ਦੀ ਬਦਕਿਸਮਤੀ ਨੂੰ ਪੰਡਤ ਘਨਸ਼ਾਮ ਜੀ ਭਿਆਨਕ ਸੜਕ ਦੁਰਘਟਨਾ ਦਾ ਸ਼ਿਕਾਰ ਹੋ ਗਏ, ਜਿਸ ਵਿੱਚ ਉਹਨਾਂ ਦੀ ਇੱਕ ਲੱਤ ਕੱਟੀ ਗਈ। ਹਸਪਤਾਲ ਦੇ ਖਰਚਿਆਂ ਤੇ ਘਨਸ਼ਾਮ ਸ਼ਰਮਾ ਦੀ ਗੈਰ ਹਾਜ਼ਰੀ ਵਿੱਚ ਕਾਰੋਬਾਰ ਵਿੱਚ ਆਈ ਖੜੋਤ ਕਾਰਨ ਘਰ ਵਿੱਚ ਗਰੀਬੀ ਨੇ ਡੇਰਾ ਲਾ ਲਿਆ। ਸਾਰੇ ਪਰਿਵਾਰ ਤੇ ਇੱਕਦਮ ਇੰਨਾ ਮਾਨਸਿਕ ਬੋਝ ਪੈਣ ਨਾਲ ਸਭ ਦੀ ਸੁਰਤ ਮਾਰੀ ਗਈ। ਇਸੇ ਸੰਸੇ ਨਾਲ ਪੰਡਤ ਘਨਸ਼ਾਮ ਹਸਪਤਾਲ ਵਿੱਚ ਛੇ ਮਹੀਨੇ ਦਾਖਲ ਰਹਿ ਕੇ ਰੱਬ ਨੂੰ ਪਿਆਰਾ ਹੋ ਗਿਆ ਤੇ ਬਾਕੀ ਪਰਿਵਾਰ ਦਾ ਆਰਥਿਕ ਤੇ ਨਾਲ-ਨਾਲ ਦਿਮਾਗੀ ਸੰਤੁਲਨ ਵੀ ਡਗਮਗਾ ਗਿਆ। ਕਈ ਵਾਰ ਅਸੀਂ ਬੇਧਿਆਨੇ ਵਿੱਚ ਹੀ ਆਪਣੇ ਬੱਚਿਆਂ ਨੂੰ ਹਰ ਸੁੱਖ ਸਹੂਲਤ ਤਾਂ ਦੇਈ ਜਾਂਦੇ ਹਾਂ, ਪਰ ਉਹਨਾਂ ਨੂੰ ਔਖੇ ਸਮੇਂ ਨਾਲ ਜੂਝਣਾ ਸਿਖਾਉਣਾ ਭੁੱਲ ਜਾਂਦੇ ਹਾਂ। ਕੁਝ ਇਸੇ ਤਰ੍ਹਾਂ ਦਾ ਹੀ ਇਸ ਪਰਿਵਾਰ ਨਾਲ ਵਾਪਰਿਆ। ਘਨਸ਼ਾਮ ਸ਼ਰਮਾ ਦੇ ਬੱਚੇ ਇਸ ਔਖੀ ਘੜੀ ਦਾ ਸਾਹਮਣਾ ਨਾ ਕਰ ਪਾਏ। ਉਸ ਦਾ ਇੱਕ ਪੁੱਤਰ ਤਾਂ ਸਦਾ ਲਈ ਘਰ ਨੂੰ ਤਿਆਗ ਕੇ ਹੋਰ ਕਿਸੇ ਸ਼ਹਿਰ ਵਸ ਗਿਆ। ਮਾਂ ਲਕਸ਼ਮੀ ਦੇਵੀ, ਪੁੱਤਰ ਪ੍ਰਦੀਪ ਸ਼ਰਮਾ ਤੇ ਧੀ ਰੇਣੂ ਸ਼ਰਮਾ ਇਸ ਘਰ ਵਿੱਚ ਪਾਗਲਾਂ ਦੀ ਤਰ੍ਹਾਂ ਵਿਚਰਨ ਲੱਗੇ। ਰੇਣੂ ਸ਼ਰਮਾ ਨੇ ਬੀਏ ਪਾਸ ਕੀਤੀ ਹੋਈ ਸੀ, ਪਰ ਉਸ ਦੀ ਪੜ੍ਹਾਈ ਲਿਖਾਈ ਉਸ ਦੀ ਜ਼ਿੰਦਗੀ ਨੂੰ ਸੰਵਾਰਨ ਦੇ ਕਿਸੇ ਕੰਮ ਨਾ ਆ ਸਕੀ। ਉਹਨੂੰ ਖਾਣ ਪੀਣ ਤੇ ਰਹਿਣ ਸਹਿਣ ਦੀ ਕੋਈ ਸੋਝੀ ਨਾ ਰਹੀ। ਰੇਣੂ ਸ਼ਰਮਾ ਦੇ ਸਿਰ ਦੇ ਕੇਸ ਸਣ ਵਾਂਗ ਉਲਝਣ ਕਾਰਨ ਉਸ ਦੀ ਸ਼ਕਲ ਬੜੀ ਡਰਾਉਣੀ ਹੋ ਗਈ। ਰਿਸ਼ਤੇਦਾਰਾਂ ਮਿੱਤਰਾਂ ਨੇ ਉਹਨਾਂ ਦੀ ਸਾਰ ਤਾਂ ਕੀ ਲੈਣੀ ਸੀ, ਸਗੋਂ ਪਾਸ ਆਉਣੋਂ ਵੀ ਨੱਕ ਵੱਟਣ ਲੱਗੇ। ਉਹਨਾਂ ਨੂੰ ਅਜਿਹੀ ਸਥਿਤੀ ਵਿੱਚ ਵੇਖਦਿਆਂ ਨੇੜੇ ਦੇ ਬਗਲਾ ਮੁਖੀ ਮੰਦਰ ਦੇ ਪ੍ਰਧਾਨ ਸ਼ੁਕਲਾ ਜੀ ਨੇ ਪਰਿਵਾਰ ਦੀ ਸਾਰ ਲੈਂਦਿਆਂ ਇੱਕ ਦਿਨ ਪ੍ਰਦੀਪ ਸ਼ਰਮਾ ਨੂੰ ਨੁਹਾ ਧੁਆ ਕੇ ਕਾਇਮ ਕੀਤਾ, ਹੌਸਲਾ ਦਲੇਰੀ ਦਿੱਤੀ ਤੇ ਉਸੇ ਮੰਦਰ ਵਿੱਚ ਉਸ ਨੂੰ ਸੇਵਾ ਵਿੱਚ ਲਗਾ ਦਿੱਤਾ। ਪ੍ਰਦੀਪ ਸ਼ਰਮਾ ਹੀ ਮੰਦਰ ਵਿੱਚੋਂ ਆ ਕੇ ਮਾਵਾਂ ਧੀਆਂ ਨੂੰ ਰੋਟੀ ਖਵਾ ਕੇ ਬਾਹਰੋਂ ਘਰ ਨੂੰ ਤਾਲਾ ਲਗਾ ਜਾਂਦਾ ਸੀ। ਬੰਦ ਰਹਿਣ ਕਾਰਨ ਘਰ ਵਿੱਚ ਚੂਹੇ ਹੀ ਚੂਹੇ ਹੋ ਗਏ ਸਨ।
ਮਾਵਾਂ ਧੀਆਂ ਨੂੰ ਬਾਹਰ ਨਿਕਲ ਕੇ ਸੂਰਜ ਵੇਖਣ ਨੂੰ ਯੁਗੜੇ ਬੀਤ ਗਏ ਲੱਗਦੇ ਸਨ। ਉਹਨਾਂ ਦੇ ਸਰੀਰ ਤੇ ਪਹਿਨੇ ਕੱਪੜੇ ਪਸੀਨੇ ਨਾਲ ਖੱਲੜ ਬਣੇ ਹੋਏ ਸਨ। ਪ੍ਰਧਾਨ ਸ਼ੁਕਲਾ ਜੀ ਨੇ ਪਹਿਲ ਕਰਦਿਆਂ ਇਹਨਾਂ ਮਾਵਾਂ ਧੀਆਂ ਦੀ ਹਾਲਤ ਸੰਬੰਧੀ ਦੋ ਤਿੰਨ ਵੀਡੀਓ ਕਲਿੱਪ ਮਨੁੱਖਤਾ ਦੀ ਸੇਵਾ ਸੁਸਾਇਟੀ ਹਸਨਪੁਰ ਦੇ ਦਫ਼ਤਰ ਭੇਜ ਕੇ ਬਾਈ ਗੁਰਪ੍ਰੀਤ ਸਿੰਘ ਨੂੰ ਫੋਨ ਤੇ ਇਸ ਪਰਿਵਾਰ ਦੀ ਸਹਾਇਤਾ ਕਰਨ ਦੀ ਬੇਨਤੀ ਕੀਤੀ। ਆਮ ਤੌਰ ਤੇ ਅੱਜਕੱਲ੍ਹ ਸਾਡੇ ਧਾਰਮਿਕ ਰਾਹ ਦਸੇਰੇ ਵੀ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਨਹੀਂ ਵਿਖਾਉਂਦੇ, ਪਰ ਸ਼ੁਕਲਾ ਜੀ ਨੇ ਇਹ ਕੰਮ ਬਹੁਤ ਪੁੰਨ ਦਾ ਕੀਤਾ ਹੈ। ਤੇਰਾਂ ਸਤੰਬਰ ਦੋ ਹਜ਼ਾਰ ਤੇਈ ਦਾ ਦਿਨ ਇਸ ਦੁਖੀ ਪਰਿਵਾਰ ਵਾਸਤੇ ਕੁਝ ਸੁੱਖ ਦਾ ਸਾਹ ਲੈ ਕੇ ਆਇਆ, ਜਦ ਬਾਈ ਗੁਰਪ੍ਰੀਤ ਸਿੰਘ ਆਪਣੀ ਟੀਮ ਨਾਲ ਗਾਂਧੀ ਚੌਕ ਵਾਲੇ ਮੁਹੱਲੇ ਵਿੱਚ ਪਹੁੰਚੇ। ਆਂਢ ਗੁਆਂਢ ਰਹਿੰਦੇ ਲੋਕ ਅਤੇ ਦੁਕਾਨਦਾਰ ਵੀ ਬੁਲਾਏ ਗਏ। ਘਰ ਜਦ ਖੋਲ੍ਹਿਆ ਤਾਂ ਅੰਦਰੋਂ ਬਹੁਤ ਹਵਾੜ ਆ ਰਹੀ ਸੀ। ਘਰ ਦੇ ਗਲੇ ਸੜੇ ਸਮਾਨ ਨਾਲ ਅੰਦਰ ਗਲ ਘੋਟੂ ਗੈਸ ਬਣਨ ਨਾਲ ਅੰਦਰ ਜਾਣ ਨਾਲ ਉਲਟੀਆਂ ਲੱਗਣ ਦਾ ਡਰ ਸੀ, ਪਰ ਬਾਈ ਗੁਰਪ੍ਰੀਤ ਪਰਵਾਹ ਕੀਤੇ ਬਗੈਰ ਦੋਵਾਂ ਮਾਵਾਂ ਧੀਆਂ ਕੋਲ ਸਿੱਧੇ ਹੀ ਚਲੇ ਗਏ। ਦੋਵੇਂ ਫਟੇ ਹਾਲੀ ਸਨ। ਮਾਂ ਲక్ష్ਮੀ ਦੇਵੀ ਦੀ ਤਾਂ ਆਵਾਜ਼ ਹੀ ਨਹੀਂ ਨਿਕਲ ਰਹੀ ਸੀ। ਰੇਨੂ ਸ਼ਰਮਾ ਨੂੰ ਬਾਈ ਦਾ ਉਸ ਕੋਲ ਪਹੁੰਚਣਾ ਬਰਦਾਸ਼ਤ ਨਹੀਂ ਹੋ ਰਿਹਾ ਸੀ, ਇਸ ਲਈ ਉਹ ਉੱਚੀ ਉੱਚੀ ਉਹਨਾਂ ਨੂੰ ਬਾਹਰ ਚਲੇ ਜਾਣ ਲਈ ਕਹਿ ਰਹੀ ਸੀ। ਬਾਈ ਨੇ ਉਸ ਨੂੰ ਕਿਹਾ ਕਿ ਉਸ ਨੂੰ ਉਸ ਦੇ ਪਾਪਾ ਨੇ ਨਵੇਂ ਘਰ ਵਿੱਚ ਬੁਲਾਇਆ। ਮਾਵਾਂ ਧੀਆਂ ਦੀ ਦਿਮਾਗੀ ਹਾਲਤ ਇੰਨੀ ਵਿਗੜ ਚੁੱਕੀ ਸੀ ਕਿ ਉਹਨਾਂ ਨੂੰ ਦਸ ਬਾਰਾਂ ਸਾਲ ਪਹਿਲਾਂ ਘਨਸ਼ਾਮ ਸ਼ਰਮਾ ਦੀ ਹੋ ਚੁੱਕੀ ਮੌਤ ਵੀ ਯਾਦ ਨਹੀਂ ਰਹੀ ਸੀ। ਇਸ ਤੋਂ ਵੱਧ ਕਿਸੇ ਨਾਲ ਕੀ ਅਣਹੋਣੀ ਹੋ ਸਕਦੀ ਹੈ? ਲਗਾਤਾਰ ਬੋਲੀ ਜਾ ਰਹੀ ਰੇਨੂ ਨੂੰ ਪਿਆਰ ਨਾਲ ਵਡਿਆ ਕੇ ਗੁਰਪ੍ਰੀਤ ਬਾਈ ਆਪਣੀ ਟੀਮ ਦੀ ਸਹਾਇਤਾ ਨਾਲ ਗੱਡੀ ਵਿੱਚ ਬਿਠਾਉਣ ਵਿੱਚ ਕਾਮਯਾਬ ਹੋ ਗਏ। ਮਾਤਾ ਲక్ష్ਮੀ ਜੀ ਤਾਂ ਵਿਰੋਧ ਕਰਨ ਦੀ ਹਾਲਤ ਵਿੱਚ ਵੀ ਨਹੀਂ ਸਨ। ਸ਼ਾਇਦ ਅੱਖਾਂ ਸਾਹਮਣੇ ਜਵਾਨ ਧੀ ਦੀ ਇਸ ਹਾਲਤ ਨੇ ਹੀ ਉਸ ਨੂੰ ਮੂਕ ਕਰ ਦਿੱਤਾ ਸੀ। ਮਾਵਾਂ ਧੀਆਂ ਨੂੰ ਨਰਕ ਭਰੇ ਜੀਵਨ ਤੋਂ ਨਿਜਾਤ ਦਵਾ ਕੇ ਸੁਪਨਿਆਂ ਦੇ ਘਰ ਵਿੱਚ ਲਿਆ ਕੇ ਇੱਥੇ ਉਹਨਾਂ ਦਾ ਇਲਾਜ ਕੀਤਾ ਗਿਆ। ਸੰਸਥਾ ਵਿੱਚ ਰਹਿੰਦਿਆਂ ਉਹਨਾਂ ਦਾ ਵੱਡਾ ਪੁੱਤਰ ਰਾਜੂ ਵੀ ਆਪਣੇ ਪਰਿਵਾਰ ਸਮੇਤ ਮਿਲਣ ਆਇਆ। ਪ੍ਰਦੀਪ ਸ਼ਰਮਾ ਵੀ ਪੂਰਾ ਸਹਿਯੋਗ ਦਿੰਦਾ ਰਿਹਾ। ਮਾਂ ਲక్ష్ਮੀ ਜੀ ਇੰਨੇ ਕੁ ਸਹਿਜ ਹੋ ਗਏ ਸਨ ਕਿ ਮਿਲਣ ਆਏ ਆਪਣੇ ਪੁੱਤਰਾਂ ਤੇ ਪੋਤੀ ਨੂੰ ਪਛਾਣ ਕੇ ਖੁਸ਼ ਹੁੰਦੇ ਤੇ ਉਹਨਾਂ ਦਾ ਦੁੱਖ ਸੁੱਖ ਪੁੱਛਦੇ। ਪਰ ਜਲਦੀ ਉਹਨਾਂ ਦਾ ਆਖਰੀ ਸਮਾਂ ਆ ਗਿਆ। ਮਾਂ ਦੇ ਚਲੇ ਜਾਣ ਕਾਰਨ ਰੇਨੂ ਸ਼ਰਮਾ ਦੀ ਮਾਨਸਿਕ ਸਥਿਤੀ ਵਿੱਚ ਸੁਧਾਰ ਆਉਣ ਦੀ ਗਤੀ ਕੁਝ ਘਟ ਜ਼ਰੂਰ ਗਈ, ਪਰ ਹੌਲੀ-ਹੌਲੀ ਉਹ ਜ਼ਿੰਦਗੀ ਦੀ ਰਾਹੇ ਪੈਣ ਦੀ ਕੋਸ਼ਿਸ਼ ਕਰ ਰਹੀ ਹੈ।